ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਟੌਪ ਕੁਆਲਿਟੀ ਦੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਬਾਕੀ ਬਾਈ ਆਪਾਂ ਨੂੰ ਰੇਟ ਸਾਰਾ ਕੁਝ ਦੱਸੂ, ਡਿਟੇਲ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਪ੍ਰੀਤ ਜੀ। ਝੋਟੀ ਦਾ ਦੂਜਾ ਸੂਆ ਗਾ ਜੀ ਤੇ।
ਠੀਕ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਇਹਦੇ ਲੈ ਜੂ ਹਜੇ ਝੋਟੀ ਪੰਜ ਸੱਤ ਦਿਨ।
ਠੀਕ ਆ। ਟੀਕਾ ਟੂਕਾ ਡਾਕਟਰ ਕਿਹੜਾ ਭਰਾਵਾ ਇਹਦੇ?
ਹਾਂਜੀ, ਠੀਕ ਆ, ਇਹਦੇ ਖਾਣ ਦਾ ਏ ਬੀ ਸੀ ਵਾਲਿਆਂ ਦਾ।
ਏ ਬੀ ਐਸ ਦਾ।
ਹਾਂਜੀ।
ਠੀਕ ਆ। ਕਿੰਨੇ ਦਿਨ ਦੱਸਿਆ ਜੀ ਬਾਕੀ?
ਪੰਜ ਛੇ ਦਿਨ ਬਾਕੀ ਆ ਜੀ ਤੇ।
ਪੰਜ ਛੇ ਦਿਨ ਬਾਕੀ ਆ ਭਰਾ। ਥਣ ਤੁਸੀਂ ਦੇਖਦੇ ਹੋ, ਬਹੁਤ ਸੋਹਣਾ। ਕੋਈ ਭਾਰ ਪੂਰ ਦੀ?
ਕੋਈ ਭਾਰ ਕੋਈ ਡੱਕਾ ਨਹੀਂ, ਹਿੱਲਾਂ ਚੁੱਲਾਂ ਦੀ ਫੁੱਲ ਗਾਰੰਟੀ ਆ, ਕੋਈ ਤਾਂਗ ਨਹੀਂ ਕਰਨੀ।
ਹਾਂ ਠੀਕ ਆ।
ਅੱਠ ਮਹੀਨੇ ਦੁੱਧ ਦਿੰਦੀ ਆ।
ਹਾਂਜੀ।
ਟੀਕਾ ਭਰਾ ਕੇ ਦੋ ਮਹੀਨੇ ਪਹਿਲਾਂ ਹਟਦੀ ਆ। ਰਿੰਗ ਕੇ ਕੱਟੀ ਤੇ ਮਿਲਣਾ।
ਡਾਕਟਰ ਸਾਹਿਬ ਰੇਟ ਜਾਇਜ਼ ਖਿੱਚ ਕੇ ਜੀ।
ਹਾਂਜੀ।
ਰੇਟ
ਰੇਟ ਵੀਰੇ ਆਪਾਂ ਚਾਰ ਲੱਖ ਪੱਚੀ ਹਜ਼ਾਰ ਦੀ ਜੀਤੇ ਝੋਟੀ ਦੇਵਾਂਗੇ।
ਠੀਕ ਆ, ਚਾਰ ਲੱਖ ਪੱਚੀ ਹਜ਼ਾਰ।
ਹਾਂ, ਮੌਕੇ ਤੇ ਮਾਨਤਾਨ ਸੋਲ ਸੱਪੇ ਦਾ ਹੋ ਜੂ ਵੀ ਇੰਨੇ ਦੀ ਦੇਣੀ ਆ ਆਪਾਂ ਝੋਟੀ, ਮੁੱਲ ਚਾਹੇ ਪੰਜ ਵੀ ਨਹੀਂ ਆਪਾਂ ਕਰਨਾ, ਆਪਾਂ ਚਾਰ ਪੱਚੀ ਦੀ ਦੇਣੀ ਆ।
ਠੀਕ ਹੈ ਜੀ। ਲਓ ਭਰਾ। ਠੀਕ ਆ। ਠੀਕ ਆ ਜੀ। ਲਓ ਭਰਾ, ਚਾਰੇ ਥਣ ਪੂਰੇ ਸੋਹਣੇ ਤੇ ਕੱਦ ਬੈਠ ਸੁੱਖ ਨਾਲ ਸੋਹਣਾ।
ਹਾਂਜੀ, ਕੱਦ ਉੱਚਾ ਗਾ ਜਿੰਨੀਆਂ ਖੜੀਆਂ ਆਪਣੇ ਕੋਲ ਦੇਖ।
ਠੀਕ ਆ। ਲਓ ਭਰਾ, ਕੱਦ ਚੈੱਕ ਕਰ ਸਕਦੇ ਹੋ ਤੇ ਲਓ ਜੀ ਪਿੰਡਾ ਸਾਈਨਿੰਗ। ਠੀਕ ਹੈ ਜੀ। ਲਓ ਜੀ ਲੇਵਾ ਤੁਸੀਂ ਦੇਖ ਸਕਦੇ ਹੋ, ਕਰਮਾਂ ਵਾਲੇ ਦਾ ਹਾਲੇ ਦਿਨ ਬਾਕੀ ਆ। ਠੀਕ ਹੈ ਜੀ। ਲਓ ਜੀ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.